ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Manoj Nadha. ਅੱਜ ਆਪਾਂ ਖੜੇ ਆ ਇੱਥੇ ਟੋਲ ਤੇ ਕੁਰਾਲੀ, ਤੇ ਇੱਥੇ ਬਾਬਾ ਜੀ ਜਿਹੜੇ ਆ ਨਾ, ਬਾਰਿਸ਼ ਪੈ ਰਹੀ ਹੈ ਕਾਫੀ, ਇੱਕ ਵਾਰੀ ਦਿਖਾਇਓ ਇੱਧਰ।
ਸੋਲ ਕੇ ਟੋਲ ਪਲਾਜ਼ਾ।
ਤਾਂ ਕਾਫੀ ਬਾਰਿਸ਼ ਪੈ ਰਹੀ ਹੈ, ਇੰਨੀ ਬਾਰਿਸ਼ ਦੇ ਵਿੱਚ ਇੱਕ ਬਜ਼ੁਰਗ ਬੰਦਾ ਜੋ ਹੈ, ਇੱਕ ਬਾਬਾ, ਇਹ ਮਰੂੰਡੇ ਵੇਚ ਰਹੇ ਆ। ਤਾਂ ਮੈਂ ਕਿਹਾ ਇਹਨਾਂ ਨੂੰ ਪੁੱਛਦੇ ਆ ਇਹਨਾਂ ਦੀ ਕੀ ਗੱਲਬਾਤ, ਕੀ ਕਹਾਣੀ ਹੈ, ਜਿਹੜਾ ਇੰਨੇ ਮੌਸਮ ਇੰਨੀ ਠੰਡੇ ਦੇ ਵਿੱਚ। ਬਾਬਾ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਧਰਮਪਾਲ ਸਿੰਘ ਹੈ ਜੀ।
ਧਰਮਪਾਲ ਸਿੰਘ।
ਹਾਂਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਪਿੰਡ ਸਿੰਘ ਭਗਵੰਤਪੁਰ ਹੈ ਜੀ।
ਠੀਕ ਹੈ। ਤੇ ਬਾਬਾ ਜੀ, ਕਿਵੇਂ ਤੁਸੀਂ ਇਸ ਉਮਰੇ, ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਉਮਰ ਸੱਤਰ ਸਾਲ ਦੀ ਹੈ ਜੀ।
ਸੱਤਰ ਸਾਲ। ਤੇ ਇਸ ਉਮਰੇ ਕੀ ਲੋੜ ਪੈ ਗਈ ਬਾਬਾ ਜੀ ਤੁਹਾਨੂੰ ਘਰੇ ਆਰਾ- ਸੁਣੋ, ਤੁਹਾਨੂੰ ਘਰੇ ਆਰਾਮ ਕਰਨਾ ਚਾਹੀਦਾ ਹੈ।
ਇਸ ਉਮਰੇ ਦੇਖੋ ਜੀ, ਇੱਕ ਤਾਂ ਮੇਰੀ ਮਿਸਿਸ ਮਰੀਜ਼ ਹੈ, ਇੱਕ ਮੈਂ ਵੀ ਮਰੀਜ਼ ਹਾਂ, ਮੇਰੇ ਆਪਰੇਸ਼ਨ ਹੋਣ ਵਾਲਾ, ਮੈਂ ਆਪਰੇਸ਼ਨ ਨਹੀਂ ਕਰਾ ਸਕਦਾ।
ਅੱਛਾ ਜੀ, ਠੀਕ ਹੈ।
ਬਾਕੀ ਗੱਲ ਇਹ ਜੀ, ਮੇਰਾ ਘਰ ਥਾਂ ਦਾ ਥਾਂ ਹੀ ਖੜ੍ਹ ਗਿਆ ਸੀ, ਮਹਿਕਮੇ ਤੋਂ ਪੈਨਸ਼ਨ ਨਹੀਂ ਮਿਲੀ। ਮੈਂ ਮਹਿਕਮੇ ਦੇ ਵਿੱਚ ਬੱਤੀ ਸਾਲ ਕੰਮ ਕਰਕੇ ਆਇਆ।
ਅੱਛਾ, ਮੈਨੂੰ ਪਹਿਲੇ ਇਹ ਦੱਸੋ, ਤੁਹਾਡੀ ਜਿਹੜੀ ਘਰ ਵਾਲੀ ਹੈ, ਮਿਸਿਜ ਹੈ ਤੁਹਾਡੇ, ਕੀ ਦਿੱਕਤ ਹੈ ਉਹਨਾਂ ਦੇ?
ਹਾਂਜੀ। ਉਹਨਾਂ ਨੂੰ ਸ਼ੂਗਰ ਤੇ ਬੀ ਪੀ ਹੈ ਜੀ।
ਠੀਕ ਹੈ।
ਹਾਂਜੀ।
ਤੇ ਤੁਹਾਡਾ ਕਾਹਦਾ ਆਪਰੇਸ਼ਨ ਤੁਸੀਂ ਦੱਸ ਰਹੇ ਹੋ ਕਿ?
ਮੇਰਾ ਆ ਤੇ ਨਾੜ ਫੁੱਲੀ ਵੀ ਹੈ ਜੀ।
ਠੀਕ ਹੈ।
ਘੱਟੋ ਘੱਟ ਵੀ ਅੱਧੇ ਘੰਟੇ ਦਾ ਥਾਂ ਨਾੜ ਫੁੱਲੀ ਵੀ ਆ, ਤੁਸੀਂ ਸਾਹਿਬ ਆਪ ਦੇਖ ਸਕਦੇ ਹੋ।
ਨਹੀਂ, ਮੈਂ ਸਮਝ ਗਿਆ ਬਾਬਾ ਜੀ, ਮੈਂ ਤੁਹਾਡੀ ਗੱਲ ਸਮਝਦਾ। ਤੁਸੀਂ ਮਾਈਕ ਥੋੜਾ ਨੇੜੇ ਕਰ ਲਓ।
ਠੀਕ ਹੈ ਜੀ।
ਠੀਕ ਹੈ। ਤੇ ਜਿਹੜੇ ਬੱਚੇ ਕਿੰਨੇ ਆ ਤੁਹਾਡੇ?
ਬੱਚੇ ਤਿੰਨ ਹੈ ਜੀ।
ਅੱਛਾ, ਕਿੰਨੇ ਲੜਕੇ ਲੜਕੀਆਂ?
ਇੱਕ ਲੜਕਾ ਜੀ, ਉਹ ਵਿਆਹਿਆ ਵਾ, ਉਹਦੇ ਤਿੰਨ ਬੱਚੇ ਆਪਣੇ ਆ। ਪੰਜ ਸੌ ਦਿਹਾੜੀ ਕਰਦਾ ਉਹ, ਦਿਹਾੜੀ ਨਾਲ ਪੰਜ ਸੌ ਰੁਪਏ ਨਾਲ ਗੁਜ਼ਾਰਾ ਨਹੀਂ ਹੁੰਦਾ ਹੈਗਾ।
ਠੀਕ ਹੈ ਜੀ।
ਇਸ ਕਰਕੇ ਸਾਨੂੰ ਮਿਹਨਤ ਕਰਨੀ ਪੈਂਦੀ।
ਅੱਛਾ, ਹੁਣ ਮੈਨੂੰ ਇਹ ਦੱਸੋ ਵੀ ਤੁਸੀਂ ਸਰਕਾਰੀ ਨੌਕਰੀ ਕਰਦੇ ਸੀ, ਕਿਹੜੇ ਮਹਿਕਮੇ 'ਚ ਤੁਸੀਂ ਨੌਕਰੀ ਕਰਦੇ ਸੀ?
ਹਾਂਜੀ। ਮੈਂ ਟੈਲੀਫੋਨ ਮਹਿਕਮੇ 'ਚ ਕੰਮ ਕਰਿਆ ਜੀ। ਵੀ ਬੱਤੀ ਸਾਲ ਕੰਮ ਕਰਿਆ ਜੀ।
ਕਿੰਨੇ ਸਾਲ ਕਰਿਆ ਜੀ? ਠੀਕ ਹੈ ਬਾਬਾ ਜੀ। ਤੇ ਉਹ ਤਾਂ ਫਿਰ ਤੁਹਾਨੂੰ ਪੈਨਸ਼ਨ ਵੀ ਆਉਂਦੀ ਹੋਣੀ ਆ ਹੁਣ?
ਪੈਨਸ਼ਨ ਨਹੀਂ ਜੀ ਆਉਂਦੀ। ਪੈਨਸ਼ਨ ਮੈਂ ਕੇਸ ਕਰ ਲੜ ਕੇ ਮੈਨੂੰ ਕੈਟ ਨੇ ਦੇ ਦਿੱਤੀ ਪੈਨਸ਼ਨ ਬਈ ਇਹਨੂੰ ਦੋ ਪੈਨਸ਼ਨ, ਲੇਕਿਨ ਮਹਿਕਮੇ ਵਾਲਿਆਂ ਨੇ ਫੇਰ ਗਾਂਹ ਹਾਈ ਕੋਰਟ 'ਚ ਅਪੀਲ ਪਾਤੀ। ਹੁਣ ਹਾਈ ਕੋਰਟ 'ਚ ਕੇਸ ਚੱਲਦਾ, ਹੁਣ ਦੇਖਦੇ ਕਿਆ ਬਣਦਾ।
ਅੱਛਾ, ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਕਿੱਥੇ ਜੌਬ ਕਰਦੇ ਸੀ, ਕਿਹੜਾ ਆਪਣੇ ਸਿਟੀ ਦੇ ਵਿੱਚ, ਇੱਥੇ ਕੁਰਾਲੀ?
ਮੈਂ ਲੁਧਿਆਣੇ ਵੀ ਰਿਹਾ ਜੀ, ਜਲੰਧਰ ਰਿਹਾ, ਬਲਾਚੌਰ ਰਿਹਾ, ਫੀਲਡ ਏਰੀਏ 'ਚ ਕੰਮ ਬਹੁਤ ਕਰਿਆ ਸੀ ਪ੍ਰੋਜੈਕਟ 'ਚ।
ਆਪਣੇ ਕੇਬਲਾਂ ਬਹੁਤ ਪਾਈਆਂ ਜੀ, ਡਿਜੀਟਲ ਕੇਬਲ ਅਸੀਂ ਪਾਈ ਆ, ਅੰਬਾਲਿਓਂ ਲੈ ਕੇ ਅੰਮ੍ਰਿਤਸਰ ਤੱਕ ਕੇਬਲ ਅਸੀਂ ਪਾਈ ਆ ਜੀ।
ਠੀਕ ਹੈ, ਮਤਲਬ ਤੁਹਾਡੇ ਕਹਿਣ ਦਾ ਭਾਵ ਤੁਸੀਂ ਬੱਤੀ ਸਾਲ ਜਿਹੜੇ ਆ ਸਰਕਾਰੀ ਜੋਬ ਕਰੀ ਆ, ਤੇ ਜਦੋਂ ਪੈਨਸ਼ਨ ਦਾ ਟਾਈਮ ਆਇਆ ਉਦੋਂ ਤੁਹਾਡੇ ਡਿਪਾਰਟਮੈਂਟ ਨੇ ਡਿਪਾਰਟਮੈਂਟ ਨੇ ਅਪੀਲ ਪਾਤੀ।
ਕਰੀ ਰੱਜ ਕੇ। ਹਾਂਜੀ ਹਾਂਜੀ, ਤਾਂ ਇੱਦਾਂ ਹੀ ਕੱਢ ਕੇ ਤੋਰਤਾ ਜੀ ਘਰ ਨੂੰ। ਹਾਂਜੀ,
ਠੀਕ ਹੈ, ਉਹ ਅਪੀਲ ਪਾਉਣ ਦਾ ਕੀ ਕਾਰਨ ਸੀ? ਉਹ ਤਾਂ ਤੁਹਾਡਾ ਹੱਕ ਬਣਦਾ ਬਾਬਾ ਜੀ, ਤੁਹਾਨੂੰ ਮਿਲਣਾ ਚਾਹੀਦਾ।
ਪਤਾ ਹੱਕ ਬਣਦਾ ਦਿੱਤਾ ਨਹੀਂ ਮੈਨੂੰ, ਰੈਗੂਲਰ ਨਹੀਂ ਕਰਿਆ ਉਹਨਾਂ ਨੇ, ਬੱਤੀ ਸਾਲ ਰੈਗੂਲਰ ਨਹੀਂ ਕਰਿਆ ਉਹਨਾਂ ਨੇ।
ਬੱਤੀ ਸਾਲ ਤੁਹਾਨੂੰ ਕੰਟੀਨਿਊ ਰੈਗੂਲਰ ਨਹੀਂ ਕਰਿਆ, ਕੰਟੀਨਿਊ ਜੋਬ ਨਹੀਂ ਕਰਨ ਦਿੱਤੀ,
ਹਾਂ, ਔਰ ਕੰਟੀਨਿਊ ਜੌਬ ਕੀਤੀ ਹੈ ਮੈਂ।
ਤਾਂ
ਪਹਿਲੇ ਸਾਲ ਦਾ ਮੇਰਾ ਤਿੰਨ ਸੌ ਚੌਂਹਠ ਦਿਨ ਹੈ।
ਤੇ ਫਿਰ ਤੁਹਾਡਾ ਹੱਕ ਬਣਦਾ ਕਿੱਥੇ ਉਹਨਾਂ ਨੂੰ ਕੀ?
ਅਫਸਰਾਂ ਦੀ ਅਫਸਰਸ਼ਾਹੀ ਹੈ ਜੀ
ਠੀਕ ਹੈ, ਠੀਕ ਹੈ।
ਇਹਦੇ ਮੈਂ ਤਾਂ ਕੋਈ ਕਰ ਨਹੀਂ ਸਕਦਾ। ਮੈਨੂੰ ਕਹਿੰਦੇ ਕਰ ਦੇਣਾ ਕਰ ਦੇਣਾ, ਨਹੀਂ ਤਾਂ ਮੈਂ ਨੌਕਰੀ ਵੇਲੇ ਹੀ ਪੇਸ਼ ਕਰ ਸਕਦਾ ਸੀ, ਲੇਕਿਨ ਮੈਨੂੰ ਅਫਸਰਾਂ ਨੇ ਲਾਰੇ ਲਾ ਲਾ ਕੇ ਰੱਖੇ।
ਤੁਸੀਂ ਦੇਖ ਸਕਦੇ ਹੋ ਬਜ਼ੁਰਗ ਇਨਸਾਨ ਇਸ ਉਮਰ ਦੇ ਵਿੱਚ, ਦੇਖੋ ਬਾਰਿਸ਼ ਚੱਲ ਰਹੀ ਹੈ ਕਾਫੀ ਤੇਜ਼, ਬਾਰਿਸ਼ ਲਗਾਤਾਰ ਦੋ ਦਿਨਾਂ ਦੀ ਕੰਟੀਨਿਊ ਹੋ ਰਹੀ ਹੈ। ਔਰ ਬਾਬਾ ਜੀ ਪਹਿਲਾਂ ਮੈਂ ਇੱਥੋਂ ਲੰਘਿਆ ਇੱਕ ਘੰਟਾ ਪਹਿਲਾਂ ਟੋਲ ਤੋਂ, ਉਦੋਂ ਵੀ ਇੱਥੇ ਹੀ ਖੜੇ ਸੀਗੇ, ਕਦੇ ਇੱਧਰ ਜਾ ਰਹੇ ਆ, ਕਦੇ ਇਸ ਗੱਡੀ ਕੋਲੇ, ਕਦੇ ਉਸ ਗੱਡੀ ਕੋਲੇ, ਇਹ ਜਿਹੜੇ ਮਰੂੰਡੇ ਵੇਚਦੇ ਪਏ ਆ। ਔਰ ਮੈਂ ਹੁਣ ਆਂਦੀ ਬਾਕੀ ਮੈਂ ਕਿਹਾ ਚੱਲ ਬਾਬਾ ਜੀ ਨੂੰ ਪੁੱਛਦੇ ਆ, ਬਜ਼ੁਰਗਾਂ ਨੂੰ, ਕੀ ਗੱਲਬਾਤ ਹੈ, ਕੀ ਕਹਾਣੀ ਹੈ ਇਹਨਾਂ ਦੀ। ਤੇ ਬਾਬਾ ਜੀ ਫਿਰ ਤੁਸੀਂ ਇਹ ਹੁਣ ਕਦੋਂ ਤੋਂ ਇਹ ਵੇਚ ਰਹੇ ਹੋ, ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਇਹ ਮੈਨੂੰ ਮੈਂ ਅਠਾਰਾਂ ਤੋਂ ਵੇਚ ਰਿਹਾ ਜੀ, ਅਠਾਰਾਂ ਤੋਂ।
ਦੋ ਹਜ਼ਾਰ ਅਠਾਰਾਂ ਤੋਂ।
ਹਾਂ ਜੀ,
ਤੇ ਇਹ ਫਿਰ ਤੁਹਾਨੂੰ ਇਹਦੇ ਨਾਲ ਬਣ ਜਾਂਦਾ ਤੁਹਾਡਾ ਜਿਹੜਾ ਰੋਟੀ ਟੁੱਕਰ ਸ਼ਾਮ?
ਮੇਰਾ ਮ- ਰੋਜੀ ਰੋਟੀ ਮਿਲਦੀ ਹੈ। ਇਹ ਅਸੀਂ ਪਬਲਿਕ ਦਾ ਖਾ ਕੇ ਮੈਂ ਗਲਤ ਨਹੀਂ ਕਹਿ ਸਕਦਾ ਵੀ ਰੋਟੀ ਦੇ ਰਹੇ। ਮੇਰਾ ਪਬਲਿਕ ਨੇ ਬਹੁਤ ਸਾਥ ਦਿੱਤਾ, ਮੈਂ ਪਬਲਿਕ ਦਾ ਦੇਣ ਨਹੀਂ ਦੇ ਸਕਦਾ। ਪਬਲਿਕ ਨੇ ਮੈਨੂੰ ਹਰ ਬੰਦੇ ਨੇ ਇਹੀ ਕਿਹਾ ਵੀ ਦਸ ਰੁਪਈਏ ਇਹਨੂੰ ਦੇਣੇ ਹੈ, ਬਟਾਉਣੇ ਹੈ। ਪਬਲਿਕ ਨੇ ਮੇਰਾ ਸਾਥ ਦਿੱਤਾ, ਇਹੀ ਜਿਹੀ ਗੱਲ ਨਹੀਂ, ਇਸੇ ਕਰਕੇ ਮੈਂ ਰੋਟੀ ਖਾਂਦਾ ਰਹਿ ਗਿਆ।
ਅੱਛਾ,
ਨਹੀਂ ਅੱਜ ਮੈਂ ਦਿਖਦਾ ਦਿਖਦਾ ਨਾ, ਪਬਲਿਕ ਦੇ ਸਾਰੇ ਹੀ ਜਿਉਂਦਾ।
ਠੀਕ ਆ ਜੀ, ਮੈਂ ਸਮਝਦਾ। ਤਾਂ ਮੈਂ ਮੈਨੂੰ ਇਹ ਦੱਸੋ, ਤੁਹਾਨੂੰ ਰੱਬ ਤੇ ਭਰੋਸਾ ਹੈਗਾ, ਵਾਹਿਗੁਰੂ ਤੇ?
ਹਾਂਜੀ ਹਾਂਜੀ ਹਾਂਜੀ, ਮਹਾਰਾਜ ਤੇ ਬਹੁਤ ਭਰੋਸਾ ਹੈ।
ਉਹ ਵਾਹਿਗੁਰੂ ਸਿੱਧੇ ਨਹੀਂ ਆਉਂਦੇ ਦੇਣ, ਉਹ ਵੀ ਕਿਸੇ ਨਾ ਕਿਸੇ ਨੂੰ ਭੇਜਦੇ ਆ।
ਹਾਂਜੀ ਹਾਂਜੀ, ਭੇਜ ਦੇਣੇ।
ਉਹ ਤੁਸੀਂ ਪਬਲਿਕ ਦੇ ਰੂਪ ਚ ਲਾ ਲਓ, ਚਲੋ ਹੁਣ ਮਜਬੂਰੀ ਆ ਤੁਹਾਡਾ ਵੇਚਣਾ, ਨਹੀਂ ਤਾਂ ਇਸ ਉਮਰ ਦੇ ਵਿੱਚ ਨਹੀਂ ਬਣਦਾ।
ਹਾਂਜੀ, ਕਦੇ ਉਹਨਾਂ ਨੇ ਮੇਰਾ ਆਰਾਮ ਕਰਨ ਦਾ ਟਾਈਮ
ਬੱਚੇ ਜਿਹੜੇ ਆ, ਆਰਾਮ ਕਰਨ ਦਾ ਟਾਈਮ ਆ ਤੁਹਾਡਾ, ਜਾਇਜ਼ ਗੱਲ ਆ ਤੁਹਾਡੀ।
ਹੁਣ ਘਰ ਦਾ ਗੁਜ਼ਾਰਾ ਨਹੀਂ ਚੱਲ ਸਕਦਾ, ਇਸ ਕਰਕੇ ਸਾਨੂੰ ਕੰਮ ਕਰਨਾ ਪਿਆ।
ਸਮਝਦੇ ਆ ਜੀ, ਸਮਝਦੇ ਆ, ਬੜਾ ਔਖਾ ਹੋ ਜਾਂਦਾ ਬਾਬਾ ਜੀ, ਤੁਹਾਡੀ ਗੱਲ ਜਾਇਜ਼ ਆ। ਅੱਛਾ, ਇਹ ਫਿਰ ਦਿਖਾਇਓ ਇੱਕ ਵਾਰੀ, ਇਹ ਕਿੰਨੇ ਦਾ ਤੁਸੀਂ ਇੱਕ ਪੈਕਟ ਦਿੰਦੇ ਹੋ?
ਵੀਹ ਰੁਪਏ ਦਾ ਵੇਚਦੇ ਹਾਂ।
ਤੇ ਇਹ ਫਿਰ ਤੁਸੀਂ ਆਪ ਤਿਆਰ ਕਰਦੇ ਹੋ ਜਾਂ ਕਿੱਦਾਂ ਫੈਕਟਰੀ ਤੋਂ ਲਿਆਉਂਦੇ ਹੋ?
ਨਹੀਂ ਜੀ, ਮੈਂ ਫੈਕਟਰੀ ਤੋਂ ਲਿਆਉਂਦਾ। ਫੈਕਟਰੀ ਤੋਂ ਅਗਲੇ ਨੂੰ ਕਹਿ ਕੇ ਦੋ ਦਿਨ ਪਹਿਲਾਂ ਟੈਲੀਫੋਨ ਕਰ ਦਈਦਾ, ਜਿੱਦਣ ਖਤਮ ਹੋਣਾ ਹੁੰਦਾ ਫਿਰ ਉਹ ਆਪਣੇ ਆਪ ਭੇਜ ਦਿੰਦੇ।
ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਇੱਥੇ ਲੋਕਲ ਨਹੀਂ ਵੇਚਦਾ।
ਤੇ ਕਿੰਨੇ ਆਪਣੇ ਬਾਬਾ ਜੀ ਤੁਹਾਡੇ ਕੋਲ ਪੈਕਟ ਹੈ?
ਇਸ ਟਾਈਮ ਹੋਣਗੇ ਜੀ ਵੀਹ ਪੱਚੀ ਕੁ ਪੈਕਟ ਹੋਣਗੇ।
ਲਿਆਓ ਮੈਨੂੰ ਦਸ ਕੁ ਪੈਕਟ ਦਿਓ, ਲਿਆਓ ਮੈਨੂੰ ਫੜਾ ਦਿਓ ਇੱਕ ਵਾਰੀ।
ਠੀਕ ਹੈ ਸਰ।
ਸੋ ਤੁਸੀਂ ਦੇਖ ਸਕਦੇ ਹੋ ਕਿ ਇਸ ਉਮਰੇ ਬਾਬੇ ਦੇ ਆਰਾਮ ਕਰਨ ਦੇ ਦਿਨ ਆ, ਔਰ ਬਾਬਾ ਜਿਹੜਾ ਹੈ ਇਸ ਉਮਰ ਦੇ ਵਿੱਚ ਵੀ ਕਿੰਨੀ ਮਿਹਨਤ ਕਰ ਰਿਹਾ ਹੈ ਤੇ ਰੱਬ ਤੇ ਭਰੋਸਾ ਕਰਕੇ ਜਿਹੜਾ ਵਾਹਿਗੁਰੂ ਤੇ ਕਿ ਵਾਹਿਗੁਰੂ ਰੋਟੀ ਦੇਊਗਾ, ਮਿਹਨਤ ਤਾਂ ਕਰਨੀ ਕਰਨੀ ਹੈ ਜਦੋਂ ਪਤਾ ਹੈ।
ਹਾਂਜੀ, ਉਹਦੇ
ਬਾਕੀ ਸਾਰੀ ਉਮਰ ਜਿੱਦਾਂ ਇਹ ਦੱਸ ਰਿਹਾ, ਇਹਨਾਂ ਨੇ ਬੱਤੀ ਸਾਲ ਇੱਕ ਡਿਪਾਰਟਮੈਂਟ ਦੇ ਵਿੱਚ ਪੂਰੀ ਜ਼ਿੰਦਗੀ ਜਿਹੜੀ ਆਪਣੀ ਅੱਧੀ ਜ਼ਿੰਦਗੀ ਜਿਹੜੀ ਡਿਪਾਰਟਮੈਂਟ ਦੇ ਵਿੱਚ ਇਹਨਾਂ ਨੇ ਸੇਵਾ ਕੀਤੀ ਹੈ, ਤੇ ਹੁਣ ਉਹਨਾਂ ਦਾ ਹੱਕ ਬਣਦਾ ਕਿ ਇਹਨਾਂ ਨੂੰ ਹੁਣ ਜਿਹੜੀ ਪੈਨਸ਼ਨ ਦਿੱਤੀ ਜਾਵੇ।
ਡਿਪਾਰਟਮੈਂਟ ਨੂੰ ਦਿੱਤੀ ਹੈ ਜੀ।
ਜੋ ਇਹ ਦੱਸ ਰਿਹਾ ਕਿ ਇਹਨਾਂ ਦੇ ਡਿਪਾਰਟਮੈਂਟ ਵੱਲੋਂ ਹੁਣ ਰੱਬ ਜਾਣੇ ਕਿਉਂ ਉਹਨਾਂ ਨੇ ਸਟੇ ਲਾਇਆ ਜਾਂ ਪਟੀਸ਼ਨ ਪਾਈ ਹੈ, ਜੋ ਵੀ ਹੈ ਇਹਨਾਂ ਦਾ, ਤਾਂ ਇਹੀ ਕਹਾਂਗੇ ਵਾਹਿਗੁਰੂ ਅੱਗੇ ਕਿ ਇਹਨਾਂ ਦਾ ਜੋ ਹੈ ਇਹਨਾਂ ਨੂੰ ਪੈਨਸ਼ਨ ਦਾ ਬਣਦਾ ਉਹਨਾਂ ਨੂੰ ਮਿਲੇ। ਤਾਂ ਤੁਹਾਨੂੰ ਬਾਬਾ ਜੀ ਹੈਗੀ ਕੋਰਟ ਤੋਂ ਉਮੀਦ ਵੀ ਤੁਹਾਨੂੰ ਜਿਹੜਾ ਇਨਸਾਫ ਮਿਲੂ ਤੁਹਾਨੂੰ?
ਹਾਂਜੀ, ਉਮੀਦ ਤਾਂ ਹੈ। ਉਹ ਮਹਾਰਾਜ ਬਹੁਤ ਬੇਅੰਤ ਆ ਜੀ, ਉਹਨੇ ਆਪੇ ਮਹਾਰਾਜ ਨੇ ਉਹਦੇ ਜੱਜ ਦੇ ਦਿਮਾਗ 'ਚ ਪਾਉਣੀ ਹੈ ਜੀ।
ਬਿਲਕੁਲ ਬਿਲਕੁਲ, ਬਸ ਵਾਹਿਗੁਰੂ ਤੇ ਵਾਹਿਗੁਰੂ ਤੇ ਭਰੋਸਾ ਤੇ ਸਭ ਫਤਿਹ ਫਤਿਹ ਹੈ ਜੀ।
ਤੇ ਹਾਂ, ਇਹਨੂੰ ਹਾਂ ਭਰੋਸਾ ਹੀ ਸਾਨੂੰ ਤੇ ਪਰਮਾਤਮਾ ਦਾ ਬਹੁਤ ਭਰੋਸਾ ਜੀ। ਹਾਂ, ਉਹਨੇ ਪਹਿਲਾਂ ਵੀ ਸਾਨੂੰ ਰਿਜ਼ਕ ਦਿੱਤਾ, ਹੁਣ ਵੀ ਦੇ ਰਿਹਾ, ਫਿਰ ਵੀ ਦਊਗਾ ਜਦ ਤੱਕ ਸਵਾਦ ਦਿੱਤੇ ਉਹਨੇ। ਨਹੀਂ, ਮੈਂ ਆਪਣੇ ਮਹਿਕਮੇ ਦੇ ਇਹੋ ਜਿਹੇ ਬੰਦੇ ਵੀ ਦੇਖੇ ਜਿਹੜੇ ਸਾਲ ਛੇ ਮਹੀਨੇ ਨਹੀਂ ਕੱਢਦੇ, ਡੈਥ ਹੋ ਜਾਂਦੀ ਹੈ। ਲੇਕਿਨ ਸਾਨੂੰ ਜੇ ਉਹਨੇ ਦੇਣਾ ਤਾਂ ਸਾਨੂੰ ਜਿਉਂਦੇ ਰੱਖਿਆ ਉਹਨੇ।
ਸਹੀ ਗੱਲ ਆ ਤੁਹਾਡੀ, ਬਿਲਕੁਲ ਜਾਇਜ਼ ਗੱਲ ਆ। ਬਾਕੀ ਦੇਖ ਕੇ ਥੋੜਾ ਜਿਹਾ ਨਾ ਬੜਾ ਦਿਲ ਨੂੰ ਬਾਬਾ ਜੀ ਹੁੰਦਾ ਇਸ ਉਮਰੇ ਜਦੋਂ ਵੀ ਕੋਈ ਬਜ਼ੁਰਗ, ਤਾਂ ਮੈਂ ਕਿਹਾ ਪਹਿਲੇ ਪੁੱਛਦੇ ਆ ਬਾਬੇ ਨੂੰ ਕੀ ਗੱਲ ਹੈ, ਕੀ ਬਾਤ ਹੈ।
ਕਿਆ ਕਰੀਏ,
ਸੋ ਕਿੰਨੇ ਹੋ ਗਏ ਬਾਬਾ ਜੀ, ਕਿੰਨੇ ਪੈਕਟ ਆ?
ਦੋ ਸੌ ਰੁਪਏ ਦੇ।
ਲਓ ਬਾਬਾ ਜੀ ਆਹ ਪਕੜੋ,
ਮਹਾਰਾਜ ਤੁਹਾਡਾ ਭਲਾ ਕਰੇ ਜੀ, ਤੰਦਰੁਸਤੀਆਂ ਬਖਸ਼ੇ ਮਾਲਕ, ਤੁਹਾਨੂੰ ਉਮਰਾਂ ਵਾਲੇ ਕਰੇ ਜੀ ਸਾਈਂ।
ਬੜੀ ਮਿਹਰਬਾਨੀ ਬਾਬਾ ਜੀ ਤੁਹਾਡੀ।
ਜਿਹੜੇ ਸਾਡੇ ਵਾਸਤੇ ਸੋਚਦੇ ਜੀ, ਬਹੁਤ ਮੈਂ ਤਾਂ ਇਹਨਾਂ ਦਾ ਧੰਨਵਾਦ ਕਰਦਾ। ਮਾਲਕ ਇਹਨਾਂ ਨੂੰ ਲੰਬੀਆਂ ਉਮਰਾਂ ਦੇਵੇ, ਜਿਹੜੇ ਮੇਰੇ ਵਾਸਤੇ, ਗਰੀਬ ਆਦਮੀ ਵਾਸਤੇ ਸੋਚਦੇ ਜੀ।
ਚਲੋ ਵਾਹਿਗੁਰੂ ਤੇ ਭਰੋਸਾ ਰੱਖੋ, ਬਸ ਆਪਣਾ ਇੰਨਾ ਹੀ ਆ। ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨੋਜ। ਤੁਸੀਂ ਦੇਖਿਆ ਤੁਹਾਡੇ ਸਾਹਮਣੇ ਬਾਬੇ ਦੀ ਗੱਲਬਾਤ ਸੁਣੀ ਤੁਸੀਂ, ਕਿੱਦਾਂ ਅੱਜ ਵੀ ਮਿਹਨਤ ਕਰ ਰਿਹਾ ਇਸ ਉਮਰ ਦੇ ਵਿੱਚ।